ਸਾਬਕਾ ਮੰਤਰੀ ਅਤੇ ਮੌਜੂਦਾ ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੇ ਕਰੀਬੀ ਉੱਪਰ ਹੋਈ ਫਾਇਰਿੰਗ। ਬਾਜਵਾ ਦੇ ਸਾਥੀ ਨੂੰ ਜ਼ਖਮੀ ਹਾਲਤ 'ਚ ਬਟਾਲੇ ਕਰਵਾਇਆ ਦਾਖਲ। ਬਟਾਲੇ ਤੋਂ ਡਾਕਟਰਾਂ ਨੇ ਅੰਮ੍ਰਿਤਸਰ ਕੀਤਾ ਰੈਫਰ। ਤ੍ਰਿਪਤ ਰਜਿੰਦਰ ਸਿੰਘ ਬਾਜਵਾ ਆਪਣੇ ਸਾਥੀ ਦਾ ਹਾਲ ਚਾਲ ਪੁੱਛਣ ਲਈ ਪਹੁੰਚੇ ਹਸਪਤਾਲ। ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਪੁਲਿਸ, ਜਾਂਚ ਕੀਤੀ ਸ਼ੁਰੂ। ਹਲਕਾ ਫਤਿਹਗੜ੍ਹ ਚੂੜੀਆਂ ਦੇ ਥਾਣਾ ਕਿਲ੍ਹਾ ਲਾਲ ਸਿੰਘ ਦੇ ਪਿੰਡ ਦਾਲਮ ਨੰਗਲ ਦੇ ਅੱਡੇ ਉੱਪਰ ਉਸ ਵੇਲੇ ਸਨਸਨੀ ਅਤੇ ਦਹਿਸ਼ਤ ਫੈਲ ਗਈ, ਜਦੋਂ ਗੁਰੂ ਨਾਨਕ ਮੈਡੀਕਲ ਸਟੋਰ ਦੇ ਮਾਲਕ ਡਾਕਟਰ ਜੋਗਾ ਸਿੰਘ ਤੇ ਕੁਝ ਅਣਪਛਾਤੇ ਸਕੂਟਰੀ ਸਵਾਰ ਵੱਲੋਂ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ, ਜਿਸ ਨਾਲ ਮੈਡੀਕਲ ਸਟੋਰ ਦੇ ਮਾਲਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਜ਼ਖਮੀ ਡਾਕਟਰ ਜੋਗਾ ਸਿੰਘ ਨੂੰ ਬਟਾਲਾ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੋਂ ਉਹਨਾਂ ਨੂੰ ਅੰਮ੍ਰਿਤਸਰ ਹਸਪਤਾਲ ਇਲਾਜ ਲਈ ਰੈਫਰ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਡਾਕਟਰ ਜੋਗਾ ਸਿੰਘ ਦੇ ਮੋਢੇ ਅਤੇ ਬਾਂਹ 'ਚ ਗੋਲੀ ਲੱਗੀ ਹੈ, ਜਿਨ੍ਹਾਂ ਨੂੰ ਅੰਮ੍ਰਿਤਸਰ ਇਲਾਜ ਲਈ ਭੇਜਿਆ ਗਿਆ ਹੈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਮੌਜੂਦਾ ਫਤਿਹਗੜ੍ਹ ਚੂੜੀਆਂ ਦੇ ਵਿਧਾਇਕ ਅਤੇ ਸਾਬਕਾ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅਤੇ ਬਟਾਲਾ ਮਾਰਕੀਟ ਕਮੇਟੀ ਦੇ ਚੇਅਰਮੈਨ ਮਾਨਿਕ ਮਹਿਤਾ ਵੀ ਡਾਕਟਰ ਜੋਗਾ ਸਿੰਘ ਦਾ ਹਾਲ ਚਾਲ ਪੁੱਛਣ ਲਈ ਪਹੁੰਚੇ, ਜਿੱਥੇ ਕਿ ਮੀਡੀਆ ਨਾਲ ਗੱਲਬਾਤ ਕਰਦਿਆਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕਿਹਾ ਕਿ ਪੰਜਾਬ ਦੇ ਹਾਲਤ ਦਿਨੋਂ ਦਿਨ ਵਿਗੜ ਰਹੇ ਹਨ। ਉਹਨਾਂ ਕਿਹਾ ਕਿ ਪੰਜਾਬ ਅੰਦਰ ਕਾਨੂੰਨ ਵਿਵਸਥਾ ਬੁਰੀ ਤਰ੍ਹਾਂ ਖਰਾਬ ਹੋ ਰਹੀ ਹੈ। ਉੱਥੇ ਹੀ ਮਾਰਕੀਟ ਕਮੇਟੀ ਦੇ ਚੇਅਰਮੈਨ ਮਾਨਿਕ ਮਹਿਤਾ ਦਾ ਕਹਿਣਾ ਸੀ ਕਿ ਉਹ ਜ਼ਖਮੀ ਨੂੰ ਅੰਮ੍ਰਿਤਸਰ ਲਈ ਲੈ ਕੇ ਜਾ ਰਹੇ ਨੇ ਅਤੇ ਪੁਲਿਸ ਵੱਲੋਂ ਇਸ ਵਾਰਦਾਤ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ।
ਕਹਿਣਾ ਕੁਛ ਨਹੀਂ ਚਾਹੁੰਦਾ ਵੀ ਪੰਜਾਬ ਦੇ ਲਾਅ ਐਂਡ ਆਰਡਰ ਦੇ ਹਾਲਾਤ ਦਾ ਬੇੜਾ ਗਰਕ ਹੋ ਗਿਆ। ਗਿਆਰਾਂ ਵਜੇ ਵਡਾਲੇ ਬਾਂਗਰ ਕੈਮਿਸਟ ਦੁਕਾਨ ਤੇ ਗੋਲੀਆਂ ਮਾਰੀਆਂ, ਉਹਦੇ ਅੱਧੇ ਘੰਟੇ ਪਿੱਛੋਂ ਇਸ ਕੈਮਿਸਟ ਨੂੰ ਆਣ ਕੇ ਦਾਲਮ ਅੱਡੇ ਗੋਲੀਆਂ ਮਾਰੀਆਂ। ਮੈਨੂੰ ਨਹੀਂ ਪਤਾ ਵੀ ਉਹ ਟੀਮ ਹੈ ਜਾਂ ਕੋਈ ਹੋਰ ਟੀਮ ਹੈ, ਪਰ ਦਿਨ ਦਿਹਾੜੇ ਕੋਈ ਡਰ ਭੌ ਨਹੀਂ, ਮੋਟਰਸਾਈਕਲ ਤੇ ਆਏ ਨੇ, ਗੋਲੀਆਂ ਮਾਰ ਕੇ ਮੋਟਰਸਾਈਕਲ ਤੇ ਚਲੇ ਗਏ ਨੇ। ਇਹ ਗੱਲ ਵੱਖਰੀ ਹੈ, ਪਰ ਰੱਬ ਨੇ ਮਿਹਰ ਕਰਤੀ ਆ, ਇਹ ਬਚ ਗਿਆ ਵਿਚਾਰਾ ਸਾਡਾ ਜੋਗਾ। ਇੱਕ ਬਾਂਹ 'ਚ ਵੱਜੀ, ਸਿਰ ਦੀ ਗੋਲੀ ਜਿਹੜੀ ਆ, ਉਹਦਾ ਬਚਾਅ ਹੋ ਗਿਆ। ਸੋ ਅਸੀਂ ਤੇ ਮਾਨ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ, ਮਾਨ ਸਾਹਿਬ ਜਾਗੋ, ਪੰਜਾਬ ਤੁਹਾਡੇ ਹਵਾਲੇ ਦਿੱਤਾ, ਇਹਦਾ ਧਿਆਨ ਕਰੋ। ਕੇਜਰੀਵਾਲ ਦੇ ਆਲੇ ਦੁਆਲੇ ਫਿਰ ਕੇ ਨਾ ਸਮਾਂ ਕੱਢੋ। ਪੰਜਾਬੀਆਂ ਨੇ ਤੁਹਾਨੂੰ ਪੰਜਾਬ ਦਿੱਤਾ ਸੀਗਾ ਤੇ ਪੰਜਾਬੀਆਂ ਦੀ ਪੱਗ ਬਚਾ ਕੇ ਰੱਖੋ।
ਇਹ ਰੱਬ ਨੇ ਬਚਾਤਾ ਵਾ। ਗੋਲੀਆਂ ਮੋਢੇ 'ਚ ਦੋ ਵੱਜੀਆਂ ਨੇ, ਸਿਰ ਵਾਲੀ ਗੋਲੀ ਦਾ ਬਚਾਅ ਹੋ ਗਿਆ ਵਾ।
ਇਹ ਪੁਲਿਸ ਤੁਹਾਡੇ ਨਾਲ ਗੱਲ ਹੋਈ?
ਹਾਂਜੀ।
ਪੁਲਿਸ ਘਰ ਨਾਲ ਗੱਲ ਹੋਈ ਕਿ ਨਹੀਂ?
ਪੁਲਿਸ ਹੁਣ ਕਹਿੰਦੇ ਸੀ ਚੱਲੇ ਆ ਮੌਕੇ ਤੇ, ਗਏ ਗਏ ਉਹਨਾਂ ਨੇ ਮੌਕੇ ਤੇ। ਸਾਨੂੰ ਉਹਦੇ ਨਾਲੋਂ ਜ਼ਿਆਦਾ ਇਹਦੀ ਜਾਨ ਦਾ ਖਤਰਾ ਸੀ ਸਰ, ਉਹ ਰੱਬ ਨੇ ਮਿਹਰ ਕਰਤੀ, ਹੁਣ ਇਹਨੂੰ ਅੰਮ੍ਰਿਤਸਰ ਲੈ ਕੇ ਚੱਲੇ ਆ।
ਦੇਖਿਆ ਕਿ ਇੱਥੇ ਅ, ਭਾਈ ਹੋਣੇ ਨੇ, ਉਹਨਾਂ ਦੇ ਮੋਢੇ ਤੇ ਗੋਲੀ ਲੱਗੀ ਹੈ ਔਰ ਦਾਲਮ ਪਿੰਡ ਤੋਂ ਨੇ, ਸਾਡੇ ਕਰੀਬੀ ਨੇ, ਕੋਈ ਪਰਿਵਾਰ ਚੋਂ ਹੀ ਨੇ ਤੇ ਕੋਈ ਬੰਦੇ ਅਣਪਛਾਤੇ ਆਏ ਨੇ ਜਿਹੜੇ ਕਿ ਗੋਲੀ ਚਲਾ ਕੇ ਗਏ ਨੇ। ਕੋਈ ਜਿੰਨਾ ਕੁ ਪਤਾ ਚੱਲਿਆ ਕਿ ਕੋਈ ਅ, ਆਪਸ ਵਿੱਚ ਪਿੰਡ ਦੇ ਕੋਈ ਗੱਲਬਾਤ ਸੀਗੀ। ਅੱਗੇ ਜੋ ਵੀ ਸੂਤਰਾਂ ਤੋਂ ਹਿਸਾਬ ਤੋਂ ਪਤਾ ਚੱਲੇਗਾ, ਜੋ ਅ, ਪ੍ਰਸ਼ਾਸਨ ਨੂੰ ਕਹਿ ਦਿੱਤਾ ਗਿਆ ਹੈ, ਮਾਨਯੋਗ ਐਮਐਲਏ ਸਾਹਿਬ ਜੀ ਦੇ ਧਿਆਨ ਚ ਲਿਆ ਦਿੱਤਾ ਗਿਆ ਹੈ, ਤਾਂ ਜਲਦੀ ਇਹਦੇ ਉੱਤੇ ਕਾਰਵਾਈ ਕਰਕੇ ਜੋ ਕਸੂਰਦਾਰ ਹੋਣਗੇ ਉਹਨਾਂ ਸਲਾਖਾਂ ਦੇ ਪਿੱਛੇ ਆਪਾਂ ਰੱਖਾਂਗੇ।
ਤੁਸੀਂ ਮਿਲੇ ਹੋ, ਕਿਦਾਂ ਦੇ ਹਾਲਾਤ?
ਹਾਲਾਤ ਹਾਲੇ ਹੋਸ਼ 'ਚ ਨੇ, ਗੱਲਬਾਤ ਕਰ ਰਹੇ, ਲੇਕਿਨ ਮੋਢਾ ਸਾਰਾ ਇੰਜਰਡ ਹੈ, ਮੋਢਾ ਕਾਫੀ ਜ਼ਿਆਦਾ ਇੰਜਰਡ ਹੋਇਆ ਪਿਆ। ਉਹ ਆਪਾਂ ਦੇਖਦੇ ਹਾਂ, ਰੈਫਰ ਕਰਤਾ ਗੁਰੂ ਨਾਨਕ ਹਸਪੀਟਲ 'ਚ ਅ, ਤੇ ਇੱਕ ਸਿਰ ਤੇ ਲੱਗੀ ਹੈ, ਸਿਰ ਤੋਂ ਵੀ ਲੱਗ ਕੇ ਗਈ ਹੈ। ਸੋ ਆਪਾਂ ਦੇਖਦੇ ਹਾਂ ਜੋ ਵੀ ਅ, ਛੇਤੀ ਤੋਂ ਛੇਤੀ ਰੈਮੇਡੀ ਦੇ ਸਕੀਏ। ਮੈਂ ਨਾਲ ਹੀ ਜਾ ਰਿਹਾ, ਜਾ ਕੇ ਮੈਂ ਦੇਖਦਾ।
ਹੈ।
ਮਰੀਜ਼ ਦਾ ਨਾਮ ਜੀ ਜੋਗਾ ਸਿੰਘ।
ਕਿੱਥੋਂ ਦੇ?
ਮਰੀਜ਼ ਆਏ ਨੇ ਦਾਲਮ ਦਾਲਮ ਪਿੰਡ ਤੋਂ।
ਕੀ ਗੱਲ ਹੋਈ?
ਅ, ਮਰੀਜ਼ ਦੇ ਜੀ ਗੋਲੀਆਂ ਲੱਗਣ ਦਾ ਸਾਨੂੰ ਹੈਗਾ ਖਬਰ ਮਿਲੀ ਹੈ ਤੇ ਜਦੋਂ ਆਏ ਸਾਡੇ ਕੋਲ, ਉਹਨਾਂ ਦੇ ਸੱਜੀ ਬਾਂਹ ਤੇ ਗੋਲੀ ਲੱਗੀ ਹੈ ਤੇ ਇੱਕ ਗੋਲੀ ਸਿਰ ਦੇ ਕੋਲੋਂ ਨਿਕਲ ਕੇ ਗਈ ਹੈ ਤੇ ਬਲੀਡਿੰਗ ਕਾਫੀ ਸੀ ਮਰੀਜ਼ ਨੂੰ।
ਕੀ ਹਾਲਾਤ ਨੇ?
ਆਪਣੇ ਵੱਲੋਂ ਅਸੀਂ ਜੋ ਐਮਰਜੈਂਸੀ ਟਰੀਟਮੈਂਟ ਪੇਸ਼ੈਂਟ ਨੂੰ ਚਾਹੀਦਾ ਸੀ, ਉਹ ਸਾਰਾ ਟਰੀਟਮੈਂਟ ਪੇਸ਼ੈਂਟ ਨੂੰ ਕਰਕੇ ਅੱਗੇ ਰੈਫਰ ਕੀਤਾ ਹੈ। ਹਾਲਾਤ ਥੋੜ੍ਹੇ, ਪੇਸ਼ੈਂਟ ਦੀ ਹਾਲਤ ਥੋੜ੍ਹੀ ਸਿੱਕ ਹੈਗੀ ਹੈ ਜੀ, ਬਲੀਡਿੰਗ ਜ਼ਿਆਦਾ ਹੋਣ ਕਰਕੇ।
ਗੋਲੀਆਂ ਦੋ ਲੱਗੀਆਂ ਜਾਂ ਇੱਕ ਖਹਿ ਕੇ ਲੱਗੀ?
ਇੱਕ ਖਹਿ ਕੇ ਨਿਕਲੀ ਲੱਗ ਰਹੀ ਹੈਗੀ ਹੈ। ਬਾਕੀ ਅੱਗੇ ਦੀ ਕਾਰਵਾਈ ਲਈ ਅੰਮ੍ਰਿਤਸਰ ਭੇਜਿਆ, ਉੱਥੇ ਸਕੈਨ ਕਰਨਗੇ, ਐਕਸ-ਰੇ ਦੇਖਦੇ ਹਾਂ ਫਿਰ ਅੱਗੇ।